ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਜੇ ਪੁਲਿਸ ਮੋਕੇ ਤੇ ਪ੍ਰੋਪਰ ਕਾਰਵਾਈ ਕਰਦੀ ਉਸੇ ਟਾਈਮ ਐਕਸ਼ਨ ਲੈਂਦੀ ਤਾਂ ਮੇਰੀ ਗੱਡੀ ਕਿਤੇ ਵੀ ਨਹੀਂ ਜਾਣੀ ਸੀ ਤੇ ਮੇਰੀ ਗੱਡੀ ਪੁਲਿਸ ਨੇ ਉਦੋਂ ਹੀ ਅਕਵਾਇਰ ਕਰ ਲੈਣੀ ਸੀ ਤੇ ਮੈਂ ਡੀਆਈਜੀ ਸਾਹਿਬ ਤੇ ਸਾਡੇ ਡਿਸਟ੍ਰਿਕਟ ਵਾਲੇ ਐਸਐਸਪੀ ਸਾਹਿਬ ਨੂੰ ਇਹੀ ਕਹਿਣਾ ਚਾਹਾਂਗਾ ਕਿ ਮੇਰੀ ਗੱਡੀ ਨੂੰ ਲੱਭ ਕੇ ਮੈਨੂੰ ਦਿੱਤਾ ਜਾਵੇ ਤਾਂ ਜੋ ਮੈਂ ਆਪਦਾ ਰੋਜ਼ਗਾਰ ਤੇ ਆਪਦਾ ਪਰਿਵਾਰ ਦਾ ਪਾਲਣ ਪੋਸ਼ ਚੰਗੀ ਤਰ੍ਹਾਂ ਕਰ ਸਕਾਂ ਜੇ ਜੀ ਸਰਕਾਰ ਵੱਲੋਂ ਨੌਕਰੀਆਂ ਦਿੱਤੀਆਂ ਜਾਣ ਤੇ ਅੱਜ ਕੋਈ ਟੱਕੇ ਨਾ ਖਾਵੇ ਇੰਨਾ ਪੜ ਲਿਖ ਕੇ ਜਿੱਥੇ ਅੱਜ ਅਸੀਂ ਨੌਕਰੀ ਕਰਨੀ ਸੀ ਅੱਜ ਅਸੀਂ ਉਸ ਪੁਲਸ ਡਿਪਾਰਟਮੈਂਟ ਦੇ ਆਂ ਤਰਲੇਮਿੰਤਾ ਕਰ ਰਹੇ ਆਂ ਇੱਕ ਆ ਉਹ ਦਾ ਰੋਜ਼ਗਾਰ ਦਾ ਸਾਧਨ ਬਣਾਇਆ ਸੀਗਾ ਤੇ ਅੱਜ ਉਹ ਰੋਜ਼ਗਾਰ ਦਾ ਸਾਡਾ ਸਾਧਨ ਵੀ ਖਤਮ ਕੀਤਾ ਗਿਆ ਹੋਇਆ। ਹੋਰ ਕੀ ਆ ਪੂਰੀ ਗੱਲ ਦੱਸੂ। દિਵਾਲੀ ਆਉਂਦੀ ਸਾਰਿਆਂ ਲਈ ਖੁਸ਼ੀਆਂ ਦਾ ਤਿਹਾਰ ਹੁੰਦਾ ਹੈ ਪਰ ਸਾਡੇ ਲਈ ਤਾਂ દિਵਾਲੀ ਕਾਦੀ ਆ ਗਈ ਜੀ ਸਾਡਾ ਤਾਂ ਰੋਜ਼ਗਾਰ ਹੀ ਖਤਮ ਕਰ ਗਈ। ਆ દિਵਾਲੀ ਆਈ ਜੀ 23 10 ਦੀ ਵਿਸ਼ਕਰਮਾ 22 10 ਦਾ ਵਿਸ਼ਕਰਮਾ ਡੇ ਸੀਗਾ ਰਾਤ ਨੂੰ ਜੀ ਗੁੜੀ ਨੂੰ ਇੰਚ ਸੋ ਰਿਆ ਸੀਗਾ ਮੇਰੇ ਬ੍ਰਦਰ ਮੇਰੀ ਮੰਮਾ ਸੋ ਰਹੇ ਸੀਗੇ ਫਿਰ ਰਾਤ ਨੂੰ 11:30 ਵਜੇ ਆਲਰੇਡੀ ਉਹ ਜਿਹੜੇ ਬੰਦੇ ਸੀ ਪਹਿਲਾਂ ਹੀ ਰੇਕੀ ਕਰਦੇ ਸੀ ਜੋ ਕਿ ਸੀਸੀਟੀਵੀ ਕੈਮਰਾ ਲਾਈਵ ਜਿਹੜੀਆਂ ਵਾ ਸਾਡੇ ਕੋਲ ਸਾਰੀਆਂ ਔਨ ਰਿਕਾਰਡਿੰਗਸ ਹੈਗੀਆਂ ਵਾ ਉਸ ਤੋਂ ਬਾਅਦ ਦੋ ਬੰਦੇ ਗੱਡੀ 'ਚ ਬੈਠਦੇ ਆ ਉਹਨਾਂ ਕੋਲੇ ਤੇਜ਼ ਹਥਿਆਰ ਹੁੰਦੇ ਆ ਬਰਸ਼ੇ ਹੁੰਦੇ ਆ ਉਹ ਲੈ ਕੇ ਆਉਂਦੇ ਆ ਉਸ ਤੋਂ ਬਾਅਦ ਉਹ ਕੀ ਕਰਦੇ ਗੱਡੀ ਨੂੰ ਰੇਡਦੇ ਆ ਪੂਰੇ 12:30 ਵਜੇ 11:30 ਕਿ ਉਹ ਚੈੱਕ ਕਰ ਜਾਂਦੇ ਆ ਚਾਬੀ ਲਾ ਕੇ ਇਹ ਗੱਡੀ ਤੋੜ ਸਕਦੀ ਹੈ ਕਿਦਾਂ ਪੋਨੇ 12 ਦੋ ਬੰਦੇ ਆ ਕੇ ਗੱਡੀ ਦੀ ਬਾਰੀ ਖੋਲ ਕੇ ਦੇਖਦੇ ਆ ਪੂਰੇ 12:30 ਵਜੇ 12:30 ਤੇ 6 ਬੰਦੇ ਆਉਂਦੇ ਆ ਦੋ ਖੜਦੇ ਆ ਜੀ ਮੋੜ ਤੇ ਸੈਂਬੀ ਵਾਲੀ ਗਲੀ ਤਲਵੰਡੀ ਭਾਈ ਦੇ ਵਿੱਚ ਨੋ ਮੋੜ ਤੇ ਖੜਦੇ ਆ ਗੱਡੀ ਨੂੰ ੱਟਕਾ ਲਾਉਂਦੇ ਆ ਕਿ ਗੱਡੀ ਦੀ ਆਵਾਜ਼ ਨਾ ਆਵੇ ਮੇਰੇ ਮੰਮਾ ਉੱਡਦੇ ਆ ਉਹਨਾਂ ਨੂੰ ਲੱਗਦਾ ਹੈ ਕਿ ਬਾਹਰ ਕੋਈ ਖੜਕਾ ਹੋ ਰਿਹਾ ਹੈ ਉਹ ਜਦੋਂ ਉਹ ਜਾਂਦੇ ਆ ਤੇ ਮੋੜ ਤੇ ਗੱਡੀ ਉਹ ਸਟਾਰਟ ਕਰਕੇ ਉੱਥੋਂ ਲੈ ਜਾਂਦੇ ਆ ਉਸ ਤੋਂ ਬਾਅਦ ਟੋਲਟਾ ਕਿ ਸਭ ਕੀ ਕਹਾਣੀ ਹੈ ਗੱਡੀ ਟੋਲ ਡੈਕਸ ਗੱਡੀ ਉਸ ਤੋਂ ਬਾਅਦ ਜਦੋਂ ਜੀ ਮੇਰਾ ਬ੍ਰਦਰ ਪਿੱਛਾ ਕਰਨ ਜਾਂਦਾ ਹੈ ਗਵਾਂਡੀਆਂ ਨੂੰ ਆਂਡ ਗਵਾਂਡ ਸਾਰਿਆਂ ਨੂੰ ਆਪਾਂ ਠੋਣੇ ਆ ਗੱਡੀ ਜਿਹੜੇ ਤੱਕ ਢਿੱਲੋ ਮਤਲਬ ਇਹ ਜਾਂਦੇ ਆ ਕੋਟ ਇਸੇ ਕਾ ਸ਼ਾਹ ਕੋ ਟੋਲ ਪਲਾਜ਼ਾ ਜਾਂਦੇ ਚਰੋਂ ਕਿਤੇ ਗਲਤੀ ਆਠ ਆ ਜੇ ਪਰ ਪੁਲਿਸ ਦੀ ਇੰਨੀ ਨਲਾਈਕੀ ਆ ਕਿ ਉਹਨਾਂ ਨੂੰ ਅਸੀਂ ਇਨਫੋਰਮ ਕਰਨ ਤੇ ਵੀ ਪੁਲਿਸ ਦਾ ਕੋਈ ਬੰਦਾ ਨਹੀਂ ਪਹੁੰਚਿਆ ਤੇ ਅਸੀਂ ਆਪ ਹੀ ਇੱਕ ਪਬਲਿਕ ਸਰਵੈਂਟ ਹੋਣ ਦੇ ਨਾਤੇ ਅਸੀਂ ਆਪਦੀ ਗੱਡੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਸ ਰਾਤ ਨਹੀਂ ਲੱਭੀ ਪਰ ਜੇ ਪੁਲਿਸ ਉਹਦੋਂ ਸਾਡਾ ਸਾਥ ਦਿੰਦੀ ਤੇ ਗੱਡੀ ਸਾਡੇ ਹੱਥੋਂ ਨਹੀਂ ਜਾਣੀ ਸੀ ਜੀ ਤੁਸੀਂ ਕੀ ਇਨਸਾਫ ਦੀ ਕੀ ਮੰਗ ਕਰਦੇ ਪੁਲਿਸ ਅਸੀਂ ਤਾਂ ਜੀ ਇਹੀ ਮੰਗ ਕਰਦੇ ਆ ਕਿ ਜੇ ਤੁਸੀਂ ਇੰਨੀਆਂ ਤਨਖਾਹਾਂ ਨਾਲ ਆਪਦਾ ਜੇਬਾਂ ਭਰ ਰਹੇ ਆ ਤਾਂ ਉਹ ਇੱਕ ਸਹੀ ਤਨਖਾਹਾਂ ਲਵੋ ਕਿਉਂਕਿ ਇੱਕ ਆਮ ਬੰਦਾ ਇੱਕ ਕੀ ਗੱਡੀ ਤੇ ਕਮਾਈ ਕਰਕੇ ਤਾਂ ਆਪਦਾ ਰੋਜ਼ਗਾਰ ਤੇ ਤੁਸੀਂ ਤਾਂ ਫਿਰ ਵੀ ਸਾਰਾ ਦਿਨ ਏਸੀਆਂ ਦੇ ਵਿੱਚ ਬੈਠਦੇ ਆ ਤੇ ਤਦ ਵੀ ਤੁਸੀਂ ਕੋਈ ਕੰਮ ਨਹੀਂ ਕਰਦੇਗੇ ਹੋਰ ਅਸੀਂ ਤੁਹਾਡੇ ਤੋਂ ਕੀ ਮੰਗ ਕਰ ਸਕਦੇ ਆ ਪਰ ਤੁਸੀਂ ਐਟ ਲੀਸਟ ਇੰਨੀਆਂ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਜਾਂਦੀਆਂ ਇਨ੍ਹਾਂ ਵਿੱਚ ਦਾ ਤੁਸੀਂ ਬੰਦੇ ਦਾ ਸਾਥ ਦਵੋ ਸਾਡੇ ਇਲਾਕੇ ਦੇ ਡੀਆਈਜੀ ਸਾਹਿਬ ਅਤੇ ਐਸਐਸਪੀ ਸਾਹਿਬ ਬਹੁਤ ਵਧੀਆ ਫਖਰ ਨੇ ਕਿਉਂ ਨਾ ਨੋਵੇ ਤੁਸੀਂ ਗੱਲ ਲੈਂਦੇ ਅਸੀਂ ਜੀ ਸਾਡੇ ਇਲਾਕੇ ਦੇ ਭਵਿੰਦਰਜੀਤ ਸਿੰਘ ਸਿੱਧੂ ਜਿਹੜੇ ਐਸਐਸਪੀ ਹੈ ਉਹ ਜੀ ਅਸੀਂ ਰਹਿੰਦੇ ਹਾਂ ਤਲਵੰਡੀ ਪਾਈ ਦੇ ਵਿੱਚ ਤੇ ਜ਼ਿਲ੍ਹਾ ਫਿਰੋਜ਼ਪੁਰ ਸਾਡੀ ਡਿਸਟ੍ਰਿਕਟ ਹੈ ਉਹਨਾਂ ਕੋਲੇ ਵੀ ਅੱਜ ਅਸੀਂ ਗਏ ਸੀ ਪਰ ਕਿਸੇ ਦਰਹਾਨਾ ਮੀਟਿੰਗ 'ਚ ਬਿਜ਼ੀ ਹੋਣ ਕਰਕੇ ਉਹ ਸਾਨੂੰ ਸਮਾਂ ਆਵਦਾ ਨਹੀਂ ਦੇ پا ਰਹੇ ਪਰ ਅਸੀਂ ਉਹਨਾਂ ਨੂੰ ਇੱਕ ਅਪੀਲ ਕਰਦੇ ਹਾਂ ਇੱਕ ਰਿਕੁਐਸਟ ਕਰਦੇ ਹਾਂ ਕਿ ਜਿਹੜੇ ਨੀਚੇ ਬੈਠੇ ਮੁਲਾਜ਼ਮ ਆ ਨੀਚੇ ਬੈਠੇ ਬੰਦੇ ਆ ਇਹਨਾਂ ਤੇ ਧਿਆਨ ਮਾਰੋ ਕੋਈ ਵੀ ਤਲਵੰਡੀ ਪਾਈ ਦੇ ਵਿੱਚ ਕੰਮ ਨਹੀਂ ਹੋ ਰਿਹਾ ਸਿਵਿਆਂ پارکਾਂ ਦੇ ਵਿੱਚ ਤੱਕ ਇੰਨੀਆਂ ਵਾਰਦਾਤਾਂ ਹੋ ਰਹੀਆਂ ਕਿ ਜਿੰਨੀਆਂ ਕਹਿ ਦੋ ਓਨੀਆਂ ਹੀ ਥੋੜੀਆਂ ਵਾਂ ਅੱਜ ਦੇ ਟਾਈਮ ਦੇ ਦੌਰਾਨ ਅਸੀਂ ਪਰ ਉਹਨਾਂ ਤੇ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਗੱਡੀ ਹੈ ਹੋਰ ਰੋਜੀ ਰੋਟੀ ਦਾ ਕੀ ਸਾਧਨ ਕਰਵਾ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਜੀ ਹੋਰ ਕੋਈ ਰੋਜੀ ਰੋਟੀ ਦਾ ਸਾਧਨ ਨਹੀਂ ਇੱਕ ਮੇਰਾ ਭਰਾ ਐਨੇ ਸਾਨੂੰ ਦੋ ਭੈਣਾਂ ਨੂੰ ਵਿਆਹਿਆ ਵਾ ਉਸ ਵਾਰ ਮੇਰੀ ਇੱਕ ਮੰਮੀ ਆ ਭਰਾ ਮੇਰਾ ਜ ਇਕਵਾਰਾ ਉਹ ਆਪਦੀ ਇਹ ਗੱਡੀ ਚਲਾਉਂਦਾ ਸੀ ਤੇ ਰੋਜੀ ਰੋਟੀ ਆਪਦੀ ਕਮਾਉਂਦਾ ਸੀ ਤੇ ਅੱਜ ਜੀ ਸਾਨੂੰ ਸਾਡੇ ਕੋਲੇ ਕੋਈ ਵੀ ਰੋਜੀ ਰੋਟੀ ਦਾ ਸਾਧਨ ਨਹੀਂ ਹੈਗਾ ਸਾਡੇ ਪਿਤਾ ਕੀ ਕੰਮ ਕਰਦੇ ਨੇ ਸਾਡੇ ਪਿਤਾ ਜੀ ਪਹਿਲਾਂ ਇਹੀ ਕੰਮ ਕਰਦੇ ਸੀ ਉਹਨਾਂ ਦੀ ਡੈਥ ਹੋਣ 2016 ਦੇ ਵਿੱਚ ਦੀਵਾਲੀ ਵਾਲੇ ਦਿਨ ਹੀ ਉਹਨਾਂ ਦੀ ਡੈਥ ਹੋਈ ਸੀ ਉਹਨਾਂ ਦੀ ਡੈਥ ਹੋਣ ਤੋਂ ਬਾਅਦ ਇੰਨੇ ਉਹ ਕੰਮ ਨੂੰ ਸੰਭਾਲੇ